ਫਿਰ ਅਗਲੀ ਗੱਲ ਕੀਤੀ, ਗੁਣ ਗਾਵੇ ਗੁਣ ਉਚਰੇ ਗੁਣ ਮਾਹਿ ਸਮਾਇਆ। ਫਿਰ ਗੁਰੂ ਦੇ ਦੱਸੇ ਰਾਹ ਦੇ ਉੱਪਰ ਤੁਰਨ ਵਾਲਾ ਗੁਰਮੁਖ ਜਨ ਆਪਣੇ ਜੀਵਨ ਦੇ ਅੰਦਰ, ਆਪਣੇ ਅੰਦਰ ਵਰਤ ਰਹੇ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ ਤੇ ਉਹਦੇ ਗੁਣਾਂ ਨੂੰ ਗਾਉਂਦਾ ਗਾਉਂਦਾ ਉਹਦੇ ਗੁਣਾਂ ਦੇ ਵਿੱਚ ਹੀ ਸਮਾ ਜਾਂਦਾ ਹੈ। ਇਸ ਪੰਕਤੀ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ। ਗੁਣਾਂ ਨੂੰ ਗਾਉਣ ਵਾਲਾ ਗੁਣਾਂ ਦੇ ਵਿੱਚ ਕਿਵੇਂ ਸਮਾ ਗਿਆ? ਸਤਿਗੁਰੂ ਦੀ ਪਾਵਨ ਬਾਣੀ ਨੇ ਆਖਿਆ, ਅਕਾਲ ਪੁਰਖ ਪਰਮਾਤਮਾ ਦੇ ਗੁਣ ਬੇਅੰਤ ਨੇ। ਜਿਵੇਂ ਕੁਝ ਕੁ ਗੁਣਾਂ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਕੀਤਾ ਗਿਆ ਹੈ। ਮੂਲ ਮੰਤਰ ਆਪਾਂ ਪੜ੍ਹਦੇ ਹਾਂ, ਮੂਲ ਮੰਤਰ ਦੇ ਵਿੱਚ ਰੱਬੀ ਗੁਣਾਂ ਦਾ ਜ਼ਿਕਰ ਹੈ ਭਾਗਾਂ ਵਾਲਿਓ। ਤੇ ਕਹਿਣ ਲੱਗੇ ਇਨਸਾਨ ਨੇ ਆਪਣੇ ਜੀਵਨ ਦੇ ਅੰਦਰ ਉਹਨਾਂ ਗੁਣਾਂ ਨੂੰ ਗਾਉਣਾ ਹੈ, ਉਹਨਾਂ ਗੁਣਾਂ ਨੂੰ ਮੰਨਣਾ ਹੈ ਤੇ ਵੈਸੇ ਹੀ ਗੁਣ ਆਪਣੇ ਜੀਵਨ ਦੇ ਵਿੱਚ ਪ੍ਰਗਟ ਕਰਨੇ ਆ। ਇਹਨੂੰ ਕਹਿੰਦੇ ਆ ਕਿ ਰੱਬੀ ਗੁਣਾਂ ਦੇ ਵਿੱਚ ਸਮਾ ਜਾਣਾ। ਜਿਹੜੇ ਗੁਣ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਨੇ, ਉਹ ਗੁਣ ਫਿਰ ਮਨੁੱਖ ਦੇ ਜੀਵਨ ਦੇ ਵਿੱਚ ਆ ਕੇ ਟਿਕ ਜਾਂਦੇ ਆ। ਪੂਰੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਦੇਖੋ ਤੁਸੀਂ, ਬਾਰ-ਬਾਰ ਸਤਿਗੁਰੂ ਕਹਿੰਦੇ ਆ ਰੱਬੀ ਗੁਣਾਂ ਵਾਲਾ ਆਪਣੇ ਜੀਵਨ ਨੂੰ ਬਣਾਉਣਾ ਹੈ। ਤੇ ਰੱਬ ਦੇ ਅੰਦਰ ਕਿਹੜੇ-ਕਿਹੜੇ ਗੁਣ ਨੇ? ਸਤਿਗੁਰੂ ਕਹਿੰਦੇ ਉਹਦੇ ਅੰਦਰ ਬੇਅੰਤ ਗੁਣ ਨੇ। ਇਸ ਕਰਕੇ ਬਾਰ-ਬਾਰ ਉਹਦੇ ਗੁਣਾਂ ਦੀ ਵਿਚਾਰ ਕਰਕੇ ਉਹਦੇ ਗੁਣਾਂ ਨੂੰ ਚੇਤੇ ਕਰਦਿਆਂ ਹੋਇਆਂ ਆਪਣੇ ਜੀਵਨ ਦੇ ਅੰਦਰ ਗੁਣਾਂ ਨੂੰ ਭਰਦੇ ਰਹਿਣਾ ਹੈ। ਬਾਰ-ਬਾਰ ਨਿਤਾ ਪ੍ਰਤੀ ਇੱਕ ਅੱਧਾ ਗੁਣ ਜੀਵਨ ਦੇ ਅੰਦਰ ਟਿਕ ਜਾਣਾ ਚਾਹੀਦਾ ਹੈ। ਗੁਰਬਾਣੀ ਨੇ ਆਖਿਆ ਕਿ ਤੂੰ ਆਪਣੇ ਜੀਵਨ ਦੇ ਅੰਦਰ ਗੁਣਾਂ ਵਾਲਿਆਂ ਦੀ ਸੰਗਤ ਕਰਨੀ ਹੈ। ਤੇ ਸਾਹਿਬ ਕਹਿੰਦੇ ਆ, ਰੱਬ ਤੋਂ ਵੱਡਾ ਗੁਣਾਂ ਵਾਲਾ ਇਸ ਦੁਨੀਆ ਦੇ ਅੰਦਰ ਹੋਰ ਕੌਣ ਹੋ ਸਕਦਾ ਹੈ? ਕਿਉਂਕਿ ਉਹਦੇ ਬਾਬਤ ਆਖਿਆ ਜਾਂਦਾ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਇਸ ਕਰਕੇ ਇੱਥੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ ਕਿ ਐ ਮਨੁੱਖ, ਤੂੰ ਆਪਣੇ ਜੀਵਨ ਦੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਿਆਂ ਗਾਉਂਦਿਆਂ ਉਹਦੇ ਗੁਣਾਂ ਦੇ ਵਿੱਚ ਹੀ ਲੀਨ ਹੋ ਜਾਣਾ ਹੈ। ਭਾਵ ਕਿ ਦੁਨੀਆ ਦੇ ਲੋਕਾਂ ਨੂੰ ਤੇਰੇ ਅੰਦਰੋਂ ਰੱਬੀ ਗੁਣ ਦਿਸਣੇ ਚਾਹੀਦੇ ਨੇ, ਤੇਰੇ ਅੰਦਰੋਂ ਅਕਾਲ ਪੁਰਖ ਪਰਮਾਤਮਾ ਦਿਸਣਾ ਚਾਹੀਦਾ ਹੈ। ਕਿਸੇ ਫਕੀਰ ਨੂੰ ਨਾ ਕਿਸੇ ਭਲੇ ਬੰਦੇ ਨੇ ਸਵਾਲ ਕਰ ਦਿੱਤਾ ਕਿ ਰੱਬ ਨੂੰ ਕਿੱਥੋਂ ਦੇਖਣਾ ਹੈ?
ਤੇ ਉਸ ਫਕੀਰ ਨੇ ਆਖਿਆ, ਰੱਬ ਨੂੰ ਦੇਖਣ ਦਾ ਸਭ ਤੋਂ ਵਧੀਆ ਟਿਕਾਣਾ ਰੱਬ ਦੇ ਬਣਾਏ ਹੋਏ ਬੰਦੇ ਨੇ। ਬੜੀ ਵੱਡੀ ਰਮਜ ਪਾ ਦਿੱਤੀ। ਭਾਵ ਕਿ ਸਭ ਤੋਂ ਵਧੀਆ ਟਿਕਾਣਾ ਰੱਬ ਦੇ ਬੰਦਿਆਂ ਦੇ ਵਿੱਚੋਂ ਰੱਬ ਨੂੰ ਦੇਖਣਾ ਹੈ। ਤੇ ਖਿਆਲ ਕਰਿਓ, ਇਹ ਮਨੁੱਖ ਹਰੇਕ ਇਨਸਾਨ ਵਾਸਤੇ ਵਿਚਾਰ ਨੇ। ਅਸੀਂ ਸਾਰੇ ਆਪਣੇ ਆਪ ਨੂੰ ਰੱਬ ਦੇ ਬੰਦੇ ਕਹਿੰਦੇ ਹਾਂ, ਤੇ ਫਿਰ ਇਹਦਾ ਮਤਲਬ ਸਾਡੇ ਅੰਦਰੋਂ ਵੀ ਰੱਬ ਦਿਸਣਾ ਚਾਹੀਦਾ ਹੈ ਨਾ। ਤੇ ਉਹ ਰੱਬ ਕਿਵੇਂ ਦਿਸੇਗਾ? ਉਹ ਰੱਬ ਗੁਣਾਂ ਕਰਕੇ ਦਿਸੇਗਾ, ਸਾਡੇ ਕਰਮਾਂ ਕਰਕੇ, ਸਾਡੇ ਵਿਵਹਾਰ ਕਰਕੇ। ਖਿਆਲ ਕਰਿਓ, 18ਵੀਂ ਸਦੀ ਦਾ ਜਦੋਂ ਦੌਰ ਸੀ ਨਾ, ਉਦੋਂ ਜਦੋਂ ਸਿੱਖ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦੇ ਸੀ, ਅੱਜ ਭਾਵੇਂ ਕਿ ਉਹ ਚੀਜ਼ਾਂ ਸਾਡੇ ਕਿਰਦਾਰ ਦੇ ਵਿੱਚੋਂ ਮਨਫੀ ਹੁੰਦੀਆਂ ਜਾ ਰਹੀਆਂ ਨੇ। ਜਦੋਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਨੂੰ ਬਚਾ ਕੇ ਉਹਨੂੰ ਬਾਇੱਜ਼ਤ ਉਹਦੇ ਘਰ ਪਹੁੰਚਾਇਆ ਜਾਂਦਾ ਸੀ, ਤੇ ਉਹਦੇ ਮਾਪੇ ਇੱਕ ਗੱਲ ਕਹਿੰਦੇ ਹੁੰਦੇ ਸੀ, ਅਸੀਂ ਅੱਜ ਤੱਕ ਰੱਬ ਦੀ ਗੱਲ ਕੀਤੀ ਹੈ, ਨਾ ਅੱਜ ਤੱਕ ਕਦੇ ਰੱਬ ਨੂੰ ਦੇਖਿਆ ਹੈ, ਪਰ ਸਾਨੂੰ ਇੰਜ ਲੱਗਦਾ ਹੈ ਕਿ ਰੱਬ ਤੁਹਾਡੇ ਵਰਗਾ ਹੋਵੇ। ਖਿਆਲ ਕਰਿਓ ਕਿੰਨੀ ਵੱਡੀ ਗੱਲ ਹੈ ਭਾਗਾਂ ਵਾਲਿਓ। ਉਹ ਕਹਿੰਦੇ ਆ ਸਾਨੂੰ ਇੰਜ ਲੱਗਦਾ ਰੱਬ ਤੁਹਾਡੇ ਵਰਗਾ ਹੋਵੇਗਾ। ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਬਾਰ-ਬਾਰ ਸਾਨੂੰ ਹਦਾਇਤਾਂ ਕੀਤੀਆਂ ਨੇ ਕਿ ਰੱਬੀ ਗੁਣਾਂ ਨੂੰ ਗਾ, ਦੁਨੀਆ ਦੇ ਲੋਕਾਂ ਨੂੰ ਤੇਰੇ ਅੰਦਰੋਂ ਰੱਬ ਦਿਸਣਾ ਚਾਹੀਦਾ ਹੈ। ਤੇਰਾ ਜੀਵਨ ਇੰਨਾ ਪਵਿੱਤਰ, ਇੰਨਾ ਉੱਚਾ ਸੁੱਚਾ ਹੋ ਜਾਵੇ। ਪਰ ਉਸ ਬੰਨੇ ਕਿਸੇ ਦਾ ਧਿਆਨ ਨਹੀਂ। ਇੱਥੇ ਧਰਮਾਂ ਦੇ ਨਾਮ ਦੇ ਉੱਪਰ ਲੜਾਈਆਂ ਨੇ, ਇੱਥੇ ਜਾਤਾਂ ਪਾਤਾਂ ਦੇ ਨਾਵਾਂ ਦੇ ਵਿੱਚ ਲੜਾਈਆਂ ਨੇ, ਇੱਥੇ ਕੋਈ ਉੱਚਾ ਹੈ, ਕੋਈ ਨੀਵਾਂ ਹੈ। ਇਸ ਗੱਲ ਦੀ ਲੜਾਈ ਬੰਦਾ ਛੇੜ ਕੇ ਬੈਠਾ ਹੈ। ਆਪਣੇ ਜੀਵਨ ਦੇ ਵਿੱਚ ਰੱਬੀ ਗੁਣਾਂ ਨੂੰ ਤਾਂ ਕੋਈ ਭਰਨਾ ਹੀ ਨਹੀਂ ਚਾਹੁੰਦਾ, ਉਹਦੇ ਗੁਣਾਂ ਦੇ ਵਿੱਚ ਕੋਈ ਸਮਾਉਣਾ ਹੀ ਨਹੀਂ ਚਾਹੁੰਦਾ। ਸੋ ਸਾਹਿਬ ਨੇ ਗੱਲ ਕੀਤੀ, ਕਹਿਣ ਲੱਗੇ ਗੁਣ ਗਾਵੇ ਗੁਣ ਉਚਰੈ ਗੁਣ ਮਾਹੇ ਸਮਾਇਆ। ਰੱਬ ਦਾ ਪਿਆਰਾ ਗੁਰਮੁਖ ਜਨ ਗੁਣਾਂ ਦੀ ਵਿਚਾਰ ਕਰਦਾ ਕਰਦਾ, ਗੁਣਾਂ ਨੂੰ ਗਾਉਂਦਾ ਗਾਉਂਦਾ ਉਹਦੇ ਗੁਣਾਂ ਦੇ ਵਿੱਚ ਹੀ ਸਮਾ ਜਾਂਦਾ ਹੈ। ਭਾਵ ਕਿ ਉਹ ਜਿਹੜੇ ਗੁਣ ਉਸ ਗੁਰਮੁਖ ਦੇ ਜੀਵਨ ਦੇ ਵਿੱਚ ਆ ਜਾਂਦੇ ਆ, ਤੇ ਫਿਰ ਉਸ ਗੁਰਮੁਖ ਨੂੰ ਸੰਸਾਰ ਦੇ ਲੋਕ ਕਹਿੰਦੇ ਆ, ਉਹਦੇ ਕਰਮਾਂ ਨੂੰ ਦੇਖ ਕੇ, ਉਹਦੇ ਸੁਭਾਅ ਨੂੰ ਦੇਖ ਕੇ, ਉਹਦੇ ਗੁਣਾਂ ਨੂੰ ਦੇਖ ਕੇ ਕਹਿੰਦੇ ਆ ਕਿ ਰੱਬ ਇਹਦੇ ਵਰਗਾ ਹੋਵੇਗਾ, ਕਿਉਂਕਿ ਇਹਦੇ ਅੰਦਰ ਰੱਬ ਵਰਤਦਾ ਹੈ।